ਇਸ ਵੇਲੇ ਅਸੀਂ ਖੜੇ ਹਾਂ ਫਤਿਹਗੜ੍ਹ ਵਿਧਾਨ ਸਭਾ ਹਲਕੇ ਦੇ ਵਿੱਚ ਤੇ ਦੁਪਹਿਰ ਬਾਅਦ ਵੀ VOTING ਲਗਾਤਾਰ ਜਾਰੀ ਹੈ। ਇੱਥੇ ਮਹਿਲਾਵਾਂ VOTING ਕਰਨ ਲਈ ਵੀ ਪਹੁੰਚੀਆਂ ਹੋਈਆਂ ਨੇ ਤੇ ਅਸੀਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਹੜੇ ਇਹੋ ਜਿਹੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ VOTING ਕਰਨ ਪਹੁੰਚੇ ਹੋਏ ਨੇ। ਕੁਝ ਨੌਜਵਾਨ ਲੜਕੀਆਂ ਵੀ ਨੇ। ਅਸੀਂ ਤੁਸੀਂ ਇਹ ਦੱਸੋ, ਕਿਹੜੇ ਮੁੱਦੇ ਨੂੰ ਲੈ ਕੇ ਤੁਸੀਂ VOTING ਕਰਨ ਪਹੁੰਚੇ ਹੋ?
ਐਕਚੁਅਲੀ ਮੈਂ ਤਾਂ ਚਾਹੁੰਦੀ ਹਾਂ ਵੀ ਜੋ ਅਨਇੰਪਲੋਇਮੈਂਟ ਆ, ਉਹ ਖਤਮ ਹੋਣੀ ਚਾਹੀਦੀ ਹੈ, ਠੀਕ ਹੈ। ਮੋਸਟਲੀ ਜੋ ਵੀ ਪਰਸਨ ਨੇ ਅਬਰੋਡ ਜਾ ਰਹੇ ਨੇ, ਅਬਰੋਡ ਦੀ ਜਗ੍ਹਾ ਇੱਧਰ ਜੋਬਸ ਦੀ ਫੈਸਿਲਿਟੀਜ਼ ਹੋਣੀ ਚਾਹੀਦੀਆਂ ਨੇ।
ਤੁਹਾਡਾ ਨਾਮ ਦੱਸੋ, ਤੁਸੀਂ ਕਿਹੜੇ ਮੁੱਦੇ ਨੂੰ ਲੈ ਕੇ ਵੋਟ ਕਰਨ ਆਏ ਹੋ?
ਸਰ, ਮੇਰਾ ਨਾਮ ਨਵਪ੍ਰੀਤ ਕੌਰ ਹੈ ਐਂਡ ਮੇਰਾ ਮੁੱਦਾ ਇਹ ਹੈ ਕਿ ਜਿਹੜੀ ਐਜੂਕੇਸ਼ਨ ਹੈ ਸਟੂਡੈਂਟਸ ਦੀ ਹੋ ਗਈ, ਪ੍ਰਾਇਮਰੀ ਹੋ ਗਈ, ਸੈਕੰਡਰੀ ਹੋ ਗਈ, ਤਾਂ ਥੋੜ੍ਹੀ ਜਿਹੀ ਫੀਸਾਂ ਦੇ ਵਿੱਚ ਘੱਟ ਹੋਣਾ ਚਾਹੀਦਾ ਤਾਂ ਕਿ ਸਾਰਿਆਂ ਨੂੰ ਵਧੀਆ ਐਜੂਕੇਸ਼ਨ ਮਿਲੇ ਅਤੇ ਜਿਹੜੇ ਆਪਣੇ ਹੈਗੇ ਆ ਪ੍ਰਾਈਵੇਟ ਸਕੂਲਸ, ਉੱਥੇ ਘੱਟ ਜਾਣ ਅਤੇ ਆਪਣੇ ਗਵਰਨਮੈਂਟ ਸਕੂਲ 'ਚ ਹੀ ਸਾਰੀਆਂ ਫੈਸਿਲਿਟੀਜ਼ ਦਿੱਤੀਆਂ ਜਾਣ ਸਟੂਡੈਂਟਸ ਨੂੰ।
ਯਾਨੀ ਕਿ ਇੱਥੇ ਸਿੱਖਿਆ, ਰੋਜ਼ਗਾਰ ਵਰਗੇ ਮੁੱਦਿਆਂ ਨੂੰ ਲੈ ਕੇ ਨੌਜਵਾਨਾਂ ਦੇ ਵਿੱਚ ਗੱਲਬਾਤ ਚੱਲ ਰਹੀ ਹੈ। ਇੱਥੇ ਕੁਝ ਹੋਰ ਵੀ ਲੇਡੀਜ਼ ਪਹੁੰਚੀਆਂ ਹੋਈਆਂ ਨੇ VOTING ਦੇਣ। ਤੁਸੀਂ ਕਿਹੜੇ ਮੁੱਦੇ ਨੂੰ ਲੈ ਕੇ ਵੋਟ ਕਰਨ ਆਏ ਹੋਏ ਹੋ?
ਬਸ ਜੋ ਵੀ ਗੌਰਮੈਂਟ ਆਵੇ, ਸਭ ਦੇ ਵੈਲਫੇਅਰ ਲਈ ਆਪਣਾ ਕੰਮ ਕਰੇ, ਅਮੀਰ ਗਰੀਬ ਦੇ ਜੋ ਗੈਪ ਹੈ।
ਤੁਸੀਂ ਜੌਬ ਕਰਦੇ ਹੋ ਜਾਂ ਘਰ ਚਲਾਉਂਦੇ ਹੋ?
ਨਹੀਂ ਨਹੀਂ, ਹਾਊਸ ਵਾਈਫ।
ਤੇ ਘਰ 'ਚ ਹੀ ਕਈ ਦਿੱਕਤਾਂ ਆਉਂਦੀਆਂ ਹੋਣਗੀਆਂ, ਜਿਵੇਂ ਮਹਿੰਗਾਈ ਵਰਗੀਆਂ ਦਿੱਕਤਾਂ ਨੇ, ਕੋਈ ਹੋਰ ਦਿੱਕਤਾਂ ਨੇ, ਤੇ ਤੁਹਾਡੇ ਮਨ 'ਚ ਕੁਝ ਹੋਰ ਵੀ ਤਾਂ ਹੋਣਾ ਕਿ ਨਹੀਂ, ਉਹਨਾਂ ਨੂੰ ਲੈ ਕੇ ਮੈਂ ਵੋਟ ਕਰਨਾ, ਇਹ ਚੇਂਜ ਹੋਣਾ ਚਾਹੀਦਾ।
ਹਾਂ, ਮਹਿੰਗਾਈ ਬਹੁਤ ਜ਼ਿਆਦਾ ਵੱਧ ਰਹੀ ਹੈ, ਸਕੂਲ 'ਚ ਮੋਨੋਪਲੀ ਬਹੁਤ ਵੱਧ ਰਹੀ ਹੈ, ਐਜੂਕੇਸ਼ਨ 'ਤੇ ਬਹੁਤ ਜ਼ਿਆਦਾ ਖਰਚਾ ਹੋ ਰਿਹਾ ਜੋ ਕਿ ਫਾਲਤੂ ਹੈ। ਫਾਲਤੂ ਤਾਂ ਨਹੀਂ ਕਹਿ ਸਕਦੇ, ਬਾਕੀ ਇਹ ਕਿ ਸਕੂਲ ਮੋਨੋਪਲੀ ਬਣਾਈ ਹੋਈ ਹੈ।
ਤੁਸੀਂ ਕਿਹੜੇ ਮੁੱਦੇ ਨੂੰ ਲੈ ਕੇ ਵੋਟ ਕਰਨ ਆਏ ਹੋ?
ਇੱਕ ਤਾਂ ਸਾਡੇ ਇੱਥੇ ਜਿਹੜੀ ਸੜਕਾਂ ਨੇ, ਜਿਹੜੀ ਰੂਰਲ ਹੈ ਚਾਹੇ ਅਰਬਨ ਹੈ, ਪਰ ਸਾਰੇ ਕਿਤੇ ਜਿਹੜੀ ਡਿਵੈਲਪਮੈਂਟ ਹੈ ਬਹੁਤ ਜ਼ਰੂਰੀ ਹੈ, ਚਾਹੇ ਉਹ ਐਜੂਕੇਸ਼ਨ ਸੈਕਟਰ ਹੈ, ਚਾਹੇ ਉਹ ਆਪਾਂ ਕੋਈ ਵੀ ਲੈ ਲਈਏ, ਡਰੱਗਸ ਜਿਹੜੇ ਕਿ ਆਪਣਾ ਨੌਜਵਾਨ ਪੀੜ੍ਹੀ ਨੂੰ ਡੁਬੋਇਆ ਹੋਇਆ, ਜਿਸ ਨੇ ਸਾਨੂੰ ਅੱਗੇ ਨਹੀਂ ਵਧਣ ਦਿੱਤਾ। ਅਸੀਂ ਚਾਹੁੰਦੇ ਹਾਂ ਕਿ ਇੱਕ ਬੇਸਿਕ ਇਨਕਮ ਹਰ ਇੱਕ ਦੀ ਹੋਵੇ ਅਤੇ ਹਰ ਕੋਈ ਆਪਣੀ ਅੱਗੇ ਪ੍ਰ ਪ੍ਰੋਗਰੈਸ ਕਰੇ।
ਤੁਸੀਂ ਨੌਜਵਾਨ ਹੋ, ਤੁਸੀਂ ਜੌਬ ਸ਼ਾਇਦ ਕਰ ਵੀ ਰਹੇ ਹੋਵੋਗੇ, ਤੇ ਤੁਹਾਨੂੰ ਕੀ ਲੱਗਦਾ ਵੀ ਜੌਬ ਕਿੰਨਾ ਵੱਡਾ ਮੁੱਦਾ ਹੈ? ਕਿਉਂਕਿ ਪੰਜਾਹ ਪਰਸੈਂਟ ਤੋਂ ਵੱਧ ਜਿਹੜੇ ਵੋਟਰ ਨੇ ਪੰਜਾਬ ਦੇ, ਉਹ ਨੌਜਵਾਨ ਨੇ। ਤੁਹਾਨੂੰ ਕੀ ਲੱਗਦਾ ਨੌਜਵਾਨਾਂ ਦਾ ਸਭ ਤੋਂ ਵੱਡਾ ਮੁੱਦਾ ਕਿਹੜਾ ਹੈ?
ਉਹ ਹੈਗਾ ਇੰਪਲੋਇਮੈਂਟ। ਮੈਂ ਖੁਦ ਡਾਕਟਰ ਰੂਪਿਕਾ ਬਿਥਰ ਤੇ ਬਟ ਜੋ ਅਸੀਂ ਦੇਖਿਆ ਹੈ, ਅਸੀਂ ਚਾਹੇ ਪ੍ਰਾਈਵੇਟ ਪ੍ਰੈਕਟਿਸ 'ਚ ਹੈ, ਪਰ ਅਸੀਂ ਜੋਬ ਵੀ ਕੀਤੀ ਹੈ, ਪਰ ਜੋਬ ਦੇ ਵਿੱਚ ਇਨਕਮ ਅਤੇ ਹਰ ਇੱਕ ਚੀਜ਼ ਡਿਵੈਲਪਮੈਂਟ ਉਹ ਇੰਨੀ ਨਹੀਂ ਹੈ ਜਿੰਨੀ ਕਿ ਹੋਣੀ ਚਾਹੀਦੀ ਹੈ।
ਯਾਨੀ ਇਹ ਡਾਕਟਰ ਨੇ, ਡਾਕਟਰ ਦਾ ਵੀ ਇੱਕ ਇਹ ਕੰਸਰਨ ਹੈ ਕਿ ਰੁਜ਼ਗਾਰ ਵਰਗੇ ਮੁੱਦੇ ਹਾਵੀ ਨੇ। ਤੇ ਇਸ ਮੈਂ ਤੁਹਾਨੂੰ ਦੱਸ ਦਵਾਂ ਕਿ ਫਤਿਹਗੜ੍ਹ ਵਿਧਾਨ ਸਭਾ ਹਲਕੇ ਦੇ ਵਿੱਚ ਕਾਂਗਰਸ ਵੱਲੋਂ ਕੁਲਜੀਤ ਸਿੰਘ ਨਾਗਰਾ ਅਤੇ ਅਕਾਲੀ ਦਲ ਵੱਲੋਂ ਦੀਦਾਰ ਸਿੰਘ ਅਤੇ ਆਮ ਆਦਮੀ ਪਾਰਟੀ, ਜੋ ਪਹਿਲੀ ਵਾਰੀ ਇੱਥੋਂ ਵਿਧਾਨ ਸਭਾ ਚੋਣ ਲੜ ਰਹੀ ਹੈ, ਉੱਥੋਂ ਲਖਵੀਰ ਸਿੰਘ ਚੋਣ ਮੈਦਾਨ 'ਚ ਨੇ। ਹੁਣ ਦੇਖਣਾ ਗਿਆਰਾਂ ਮਾਰਚ ਨੂੰ ਹੋਏਗਾ ਕਿ ਨਤੀਜੇ ਕਿਸ ਦੇ ਹੱਕ ਦੇ ਵਿੱਚ ਜਾਂਦੇ ਨੇ। ਕੈਮਰਾਮੈਨ ਗੁੰਜੀਤ ਦੇ ਨਾਲ ਦਲੀਪ ਸਿੰਘ, ਫਤਿਹਗੜ੍ਹ ਸਾਹਿਬ, ABP Sanjha.